ਦੇਖੋ ਦੇਖੋ ਜੀ, ਅ, ਬੜੀ ਅ, ਕਹਿ ਲਓ ਹੈਰਾਨੀ ਵਾਲੀ ਗੱਲ ਵੀ ਹੈ ਤੇ ਬੜੇ ਦੁੱਖ ਵਾਲੀ ਗੱਲ ਵੀ ਹੈ ਕਿ ਅੱਜ ਜਿਹੜਾ ਦੇਸ਼ ਦਾ ਅੰਨਦਾਤਾ ਹੈਗਾ ਤੇ ਜਿਹੜਾ ਮੈਂ ਸਮਝਦਾ ਕਿ ਜਿਹਦਾ ਸਭ ਤੋਂ ਵੱਡਾ ਯੋਗਦਾਨ ਹੈ ਕਿ ਦੇਸ਼ ਨੂੰ ਆਤਮ ਨਿਰਭਰ ਕਰਨ 'ਚ, ਅੱਜ ਉਹ ਕਿਸਾਨ ਨੂੰ ਜਿਹੜਾ ਉਹਦਾ ਡੈਮੋਕ੍ਰੈਟਿਕ ਰਾਈਟ ਹੈ ਆਪਣੀ ਗੱਲ ਰੱਖਣ ਲਈ ਆਪਣੇ ਦੇਸ਼ ਦੀ ਰਾਜਧਾਨੀ 'ਚ ਵੀ ਆਉਣ ਸਰਕਾਰ ਜਿਹੜੀ ਹੈ ਉਹ ਪਰਮਿਸ਼ਨ ਨਹੀਂ ਦੇ ਰਹੀ। ਤੁਸੀਂ ਦੇਖੋ ਵੀ ਪਹਿਲਾਂ ਤਾਂ ਕਿਸਾਨਾਂ ਨੂੰ ਕਹੇ ਸੀ ਕਿ ਤੁਸੀਂ ਇੱਥੇ ਟਰੈਕਟਰ ਲੈ ਕੇ ਆਉਣੇ ਜੀ, ਟਰਾਲੀਆਂ ਲੈ ਕੇ ਆਉਣੇ ਹੋ, ਮਸ਼ੀਨਰੀ ਲੈ ਕੇ ਆਉਣੇ ਹੋ। ਹੁਣ ਤਾਂ ਕਿਸਾਨਾਂ ਨੇ ਇਹ ਵੀ ਕਹਿਤਾ ਵੀ ਭਾਈ ਅਸੀਂ ਪੈਦਲ ਆ ਰਹੇ ਹਾਂ ਤੇ ਸੌ ਸੌ ਦੇ ਜਥੇ ਚ ਆ ਰਹੇ ਆ। ਪੈਦਲ ਆ ਰਹੇ ਕਿਸਾਨਾਂ ਤੋਂ ਵੀ ਪਤਾ ਨਹੀਂ ਬੀਜੇਪੀ ਨੂੰ ਕੀ ਡਰ ਲੱਗ ਰਿਹਾ ਵੀ ਉੱਥੇ ਬਾਰਡਰ ਐਂ ਬਣਾਤਾ ਵੀ ਜਿਵੇਂ ਪੰਜਾਬ ਤੇ ਹਰਿਆਣੇ ਦਾ ਨਹੀਂ, ਜਿਵੇਂ ਕਿਸੇ ਗਵਾਂਢੀ ਦੇਸ਼ ਦਾ ਬਾਰਡਰ ਹੋਵੇ ਤੇ ਉੱਥੋਂ ਕਿਸੇ ਨੇ ਹਮਲਾ ਕਰਨਾ ਹੋਵੇ। ਤੁਸੀਂ ਦੇਖੋ ਵੀ ਪੈਦਲ ਕਿਸਾਨ ਆ ਰਹੇ, ਉਹਨਾਂ ਤੇ ਲਾਠੀ ਚਾਰਜ, ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਹੈਗੇ। ਸੋ ਬੜਾ ਅਹ, ਕਹਿ ਲਓ ਵੀ ਅਹ, ਨਿੰਦਣ ਵਾਲੀ ਗੱਲ ਹੈ, ਬੜੀ ਦੁੱਖ ਦੀ ਗੱਲ ਹੈ ਕਿ ਅੱਜ ਜਿਹੜੇ ਕਿਸਾਨ ਨੇ, ਜਿਨ੍ਹਾਂ ਨਾਲ ਬੀਜੇਪੀ ਨੇ ਚਲੋ ਪਹਿਲਾਂ ਤਾਂ ਹਵਾਈ ਵਾਅਦੇ ਕੀਤੇ ਸੀ ਵੀ ਆਮਦਨ ਦੁੱਗਣੀ ਕਰ ਦਾਂਗੇ, ਉਹਦਾ ਕੀ ਕਰਨੀ ਸੀ, ਜਿਨ੍ਹਾਂ ਨਾਲ ਉਦੋਂ ਬਾਅਦ ਲਿਖ ਕੇ ਵਾਅਦਾ ਕਰ ਲਿਆ ਵੀ ਭਾਈ ਤੁਹਾਨੂੰ ਐਮਐਸਪੀ ਦੀ ਗਾਰੰਟੀ ਦੇਵਾਂਗੇ, ਤੇ ਅੱਜ ਜਦੋਂ ਐਮਐਸਪੀ ਦੀ ਗਾਰੰਟੀ ਦੀ ਗੱਲ ਕਰਨ ਲਈ ਉਹ ਆ ਰਹੇ ਆ, ਗੱਲ ਤਾਂ ਕੀ ਕਰਨੀ, ਉਹਨਾਂ ਨੂੰ ਆਉਣ ਵੀ ਨਹੀਂ ਦਿੱਤਾ ਜਾ ਰਿਹਾ। ਵੈਸੇ ਤਾਂ ਬੀਜੇਪੀ ਨੂੰ ਚਾਹੀਦਾ ਸੀਗਾ ਵੀ ਭਾਈ ਉਹਨਾਂ ਨੂੰ ਬੁਲਾਉਂਦੇ, ਉਹਨਾਂ ਨਾਲ ਗੱਲ ਕਰਦੇ ਤੇ ਜਿਹੜਾ ਵਾਅਦਾ ਸੀ ਉਹ ਪੂਰਾ ਕਰਦੇ। ਤੇ ਇਹ ਗੱਲ ਨਹੀਂ ਵੀ ਬੀਜੇਪੀ ਨੂੰ ਪਤਾ ਨਹੀਂ, ਕਿਉਂਕਿ ਅੱਜ ਉਹਨਾਂ ਦੇ ਨਿਤਿਨ ਗਡਕਰੀ ਜਿਹੜੇ ਮਾਨਯੋਗ ਮੰਤਰੀ ਜੀ ਨੇ, ਉਹਨਾਂ ਦਾ ਬਿਆਨ ਵੀ ਆਇਆ ਕਿ ਜੀ ਕਿਸਾਨ ਦੇ ਜਿਹੜੇ ਹਾਲਾਤ ਨੇ ਬੜੇ ਨਾਜ਼ੁਕ ਨੇ। ਜੀ ਆਪਾਂ ਨੂੰ ਪਤਾ ਨਾਜ਼ੁਕ ਨੇ ਤੇ ਆਪਾਂ ਉਹਨਾਂ ਨਾਲ ਵਾਅਦਾ ਵੀ ਕੀਤਾ, ਫਿਰ ਵਾਅਦਾ ਪੂਰਾ ਕਰੀਏ। ਜਿਹੜੇ ਸਰਕਾਰ ਨੂੰ ਰਿਪਰੈਜ਼ੈਂਟ ਕਰਦੇ ਆ, ਉਪ ਰਾਸ਼ਟਰਪਤੀ ਜੀ, ਉਹਨਾਂ ਨੇ ਵੀ ਕਿਹਾ ਕਿ ਜੀ ਟਾਈਮ ਨਿਕਲ ਰਿਹਾ ਤੇ ਕਿਸਾਨ ਆਪਣੀ ਗੱਲ ਕਹਿ ਰਿਹਾ ਤੇ ਉਹਨਾਂ ਦੀ ਗੱਲ ਨਹੀਂ ਸੁਣੀ ਜਾਈ ਜਾ ਰਹੀ, ਉਹਨਾਂ ਦੇ ਮਸਲੇ ਦਾ ਹੱਲ ਨਹੀਂ ਹੋ ਰਿਹਾ। ਸੋ ਪਤਾ ਭਾਜਪਾ ਨੂੰ ਸਾਰਾ, ਪਰ ਦਿੱਕਤ ਅੱਜ ਦੀ ਘੜੀ ਇਹ ਹੈ ਵੀ ਜਦੋਂ ਜਿਹੜੀ ਸਰਕਾਰ ਦਾ ਸਿਰਫ ਲੋਕਾਂ ਨੂੰ ਜਾਤਾਂ ਤੇ ਧਰਮਾਂ ਦੇ ਨਾਂ ਤੇ ਲੜਾ ਕੇ ਸੜ ਰਿਹਾ ਹੋਵੇ, ਉਹਨਾਂ ਨੂੰ ਲੋਕਾਂ ਨੂੰ ਰੁਜ਼ਗਾਰ ਦੇਣ ਦੀ ਕੀ ਜ਼ਰੂਰਤ ਹੈ, ਉਹਨਾਂ ਨੂੰ ਐਮਐਸਪੀ ਦੇਣ ਦੀ ਕੀ ਜ਼ਰੂਰਤ ਹੈ? ਕਿਉਂਕਿ ਸਿਰਫ ਤੇ ਸਿਰਫ ਨਫ਼ਰਤ ਦੀ ਰਾਜਨੀਤੀ ਕਰਕੇ ਅੱਜ ਬੀਜੇਪੀ ਦੇਸ਼ ਨੂੰ ਚਲਾਉਣਾ ਚਾਹੁੰਦੀ ਹੈ ਤੇ ਸੱਤਾ ਜਿਹੜੀ ਹਾਸਲ ਕਰਨਾ ਚਾਹੁੰਦੀ ਹੈ। ਉਹ ਪਹਿਲਾਂ ਵੀ ਕਰਦੀ ਰਹੀ ਹੈ ਤਾਂ ਅੱਜ ਹੁਣ ਸੰਭਲ 'ਚ ਵੀ ਇਹ ਕੁਝ ਕੀਤਾ ਤੇ ਅਜਮੇਰ 'ਚ ਕਰਨ ਦੀ ਤਿਆਰੀ ਹੈ। ਸੋ ਇਹ ਜੋ ਹੋ ਰਿਹਾ ਇਹ ਬੜਾ ਅ, ਮੈਂ ਸਮਝਦਾ ਕਿ ਅ, ਸਾਡੇ ਲਈ, ਸਾਰਿਆਂ ਲਈ, ਕਿਉਂਕਿ ਡੈਮੋਕ੍ਰੇਸੀ ਲਈ, ਕਿਉਂਕਿ ਤਾਨਾਸ਼ਾਹੀ ਵਾਲਾ ਰਵੱਈਆ ਤਾਂ ਹੈਗਾ ਹੀ ਹੈ, ਤੇ ਅ, ਬੜੀ ਨਿੰਦਣਯੋਗ ਜਿਹੜੀ ਇਹ ਕਹਿ ਲਓ ਵੀ ਹਰਿਆਣਾ ਸਰਕਾਰ ਦੀ, ਹਰਿਆਣਾ ਪੁਲਿਸ ਦੀ ਜੋ ਉਹ ਤਸ਼ੱਦਦ ਕਿਸਾਨਾਂ ਤੇ ਕਰ ਰਹੇ ਆ, ਬੜੀ ਇਹ ਮੈਂ ਸਮਝਦਾ ਕਿ ਘਟੀਆ ਹਰਕਤ ਹੈ।